ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਅੰਬਾਲੇ ਦਾ ਪਰਿਵਾਰ ਸੀ। ਉਹ ਆਪ ਪ੍ਰੋਫੈਸਰ ਸੀ ਤੇ ਉਹਨਾਂ ਦਾ ਬੇਟਾ ਵੀ ਬਹੁਤ ਪੜ੍ਹਿਆ ਲਿਖਿਆ ਸੀ। ਉਹਨਾਂ ਨੇ ਦੱਸਿਆ ਕਿ ਮੈਂ ਸੋਚਿਆ ਕਿ ਮੇਰਾ ਬੇਟਾ ਇੰਨਾ ਪੜ੍ਹਿਆ ਲਿਖਿਆ ਹੈ, ਕਿਉਂ ਨਾ ਮੈਂ ਇਹਨੂੰ ਆਈਲਟਸ ਕਰਵਾ ਦੇਵਾਂ, ਇਹਨੂੰ ਆਈਲਟਸ ਕਰਵਾ ਕੇ ਬਾਹਰ ਭੇਜ ਦੇਵਾਂ। ਕਹਿੰਦਾ ਮੈਂ ਉਸਨੂੰ ਦੋ ਤਿੰਨ ਵਾਰੀ ਆਈਲਟਸ ਕਰਵਾਈ ਤੇ ਉਹਦੇ ਬੈਂਡ ਹੀ ਨਹੀਂ ਸੀ ਆਉਂਦੇ। ਮੈਂ ਇੰਨਾ ਪਰੇਸ਼ਾਨ ਹੋ ਗਿਆ ਕਿ ਇਹਦੇ ਬੈਂਡ ਕਿਉਂ ਨਹੀਂ ਆਉਂਦੇ। ਮੇਰਾ ਬੇਟਾ ਵੀ ਬਹੁਤ ਪਰੇਸ਼ਾਨ ਕਿ ਇੰਨਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਮੇਰੇ ਬੈਂਡ ਕਿਉਂ ਨਹੀਂ ਆਉਂਦੇ। ਕਹਿੰਦੇ ਮੇਰਾ ਬੇਟਾ ਕਹਿੰਦਾ, ਪਿਤਾ ਜੀ ਮੈਂ ਹੁਣ ਆਈਲਟਸ ਕਰਨੀ ਹੀ ਨਹੀਂ, ਕੋਈ ਫਾਇਦਾ ਨਹੀਂ। ਉਹ ਬਹੁਤ ਟੈਨਸ਼ਨ ਵਿੱਚ ਰਹਿਣ ਲੱਗਾ। ਕਹਿੰਦਾ ਮੈਂ ਉਸਨੂੰ ਹੌਸਲਾ ਦਿੱਤਾ ਕਿ ਬੇਟਾ ਜੀ ਕੋਈ ਗੱਲ ਨਹੀਂ, ਨਹੀਂ ਬੈਂਡ ਆਉਂਦੇ ਤਾਂ ਫਿਰ ਕੀ ਹੋਇਆ, ਆਪਾਂ ਇੱਥੇ ਹੀ ਕੁਝ ਕਰ ਲਵਾਂਗੇ, ਕੋਈ ਗੱਲ ਨਹੀਂ। ਪਰ ਕਹਿੰਦੇ ਮੇਰੇ ਬੱਚੇ ਦੇ ਫੇਸ ਤੋਂ ਹੀ ਪਤਾ ਲੱਗਦਾ ਸੀ ਕਿ ਇਹਨੂੰ ਕੋਈ ਟੈਨਸ਼ਨ ਹੈ। ਕਹਿੰਦਾ ਇੱਕ ਦਿਨ ਮੈਂ ਫੋਨ ਦੇਖ ਰਿਹਾ ਸੀ, YouTube open ਕੀਤਾ ਤੇ ਬਹੁਤ ਸਾਰੀਆਂ ਵੀਡੀਓ chaupehra sahib ਦੇ ਵਿਸ਼ੇ ਤੇ ਸਨ ਕਿ chaupehra sahib ਕੱਟਣ ਨਾਲ ਇਹ ਮਿਲਦਾ, chaupehra sahib ਕੱਟਣ ਨਾਲ ਉਹ ਮਿਲਦਾ। ਕਹਿੰਦਾ ਮੈਂ ਇੱਕ ਵੀਡੀਓ ਦੇਖੀ ਤਾਂ ਕੀ ਦੇਖਿਆ ਕਿ ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ chaupehra sahib ਕੱਟ ਰਹੀਆਂ ਸਨ। ਬਹੁਤ ਗਰਮੀ ਸੀ, ਪਰ ਸੰਗਤਾਂ ਗਰਮੀ ਦੀ ਪਰਵਾਹ ਕੀਤੇ ਬਿਨਾਂ ਸ਼ਰਧਾ ਨਾਲ ਬੈਠ ਕੇ ਗੁਰਬਾਣੀ ਪੜ੍ਹ ਰਹੀਆਂ ਸਨ। ਮੈਂ ਆਪਣੇ ਘਰ ਵਾਲਿਆਂ ਨੂੰ ਦਿਖਾਇਆ ਕਿ ਇਹ ਦੇਖੋ, ਸੰਗਤਾਂ ਕਿੰਨੇ ਪਿਆਰ ਨਾਲ chaupehra sahib ਕੱਟ ਰਹੀਆਂ ਨੇ। ਤੇ ਮੇਰੇ ਘਰ ਦੇ ਕਹਿੰਦੇ ਕਿ ਅਸੀਂ ਵੀ ਸੁਣਿਆ ਸੀ ਕਿ chaupehra sahib ਵਿੱਚ ਬਹੁਤ ਸ਼ਕਤੀ ਹੈ, ਕਿਉਂ ਨਾ ਅਸੀਂ ਵੀ chaupehra sahib ਕੱਟਣ ਜਾਇਆ ਕਰੀਏ। ਕਹਿੰਦਾ ਮੈਂ ਕਿਹਾ ਚਲੋ ਠੀਕ ਹੈ, ਅਸੀਂ ਵੀ ਜਾਇਆ ਕਰਾਂਗੇ। ਕਹਿੰਦਾ ਕੰਮਾਂ ਕਾਰਾਂ ਵਿੱਚ ਰੁੱਝੇ ਹੋਣ ਕਰਕੇ ਸਾਡੇ ਕੋਲੋਂ ਜਾਇਆ ਹੀ ਨਾ ਗਿਆ। ਤੇ ਫਿਰ ਇੱਕ ਦਿਨ ਮੈਂ ਆਪਣੇ ਮਿੱਤਰ ਨਾਲ ਗੱਲ ਕੀਤੀ ਕਿ ਮੇਰਾ ਬੇਟਾ ਬਹੁਤ ਪੜ੍ਹਿਆ ਲਿਖਿਆ ਏ, ਤਿੰਨ ਚਾਰ ਵਾਰ ਉਹਨੇ ਆਈਲਟਸ ਕੀਤੀ ਆ ਪਰ ਉਹਦੇ ਬੈਂਡ ਨਹੀਂ ਆਉਂਦੇ।
ਕਹਿੰਦਾ ਮੇਰੇ ਮਿੱਤਰ ਨੇ ਕਿਹਾ ਕਿ ਇੱਕ ਹੀ ਅਸਥਾਨ ਆ ਜਿੱਥੋਂ ਸਾਰੇ ਅੜੇ ਹੋਏ ਕੰਮ ਨਿਕਲਦੇ ਨੇ, ਉਹ ਹੈ ਬਾਬਾ ਦੀਪ ਸਿੰਘ ਜੀ ਦਾ ਅਸਥਾਨ। ਕਹਿੰਦਾ ਮੈਂ ਉਹਨੂੰ ਦੱਸਿਆ ਕਿ ਹਾਂ, ਮੈਂ ਵੀ ਵੀਡੀਓ ਦੇਖੀ ਆ ਬਾਬਾ ਦੀਪ ਸਿੰਘ ਜੀ ਬਾਰੇ। ਕਹਿੰਦਾ ਉਹਨੇ ਕਿਹਾ ਕਿ ਤੂੰ ਪੰਜ ਚੌਪਹਿਰਾ ਸਾਹਿਬ ਕੱਟ, ਤੇਰੀ ਮੁਰਾਦ ਜ਼ਰੂਰ ਪੂਰੀ ਹੋਵੇਗੀ, ਤੂੰ ਜਾ ਤਾਂ ਸਹੀ। ਕਹਿੰਦਾ ਫਿਰ ਅਸੀਂ ਜਾਣਾ ਸ਼ੁਰੂ ਕੀਤਾ, ਚੌਪਹਿਰਾ ਸਾਹਿਬ ਕੱਟੇ ਤੇ ਇੱਕ ਦਿਨ ਅਸੀਂ ਜੋੜੇ ਜਮ੍ਹਾਂ ਕਰਵਾ ਰਹੇ ਸੀ ਤੇ ਪਿੱਛੋਂ ਆ ਕੇ ਇੱਕ ਬਜ਼ੁਰਗ ਨੇ ਮੇਰੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ ਤੇ ਪੁੱਛਿਆ, ਤੁਸੀਂ ਕਿੱਥੋਂ ਆਏ ਹੋ? ਤੇ ਮੇਰੇ ਬੇਟੇ ਨੇ ਕਿਹਾ, ਅਸੀਂ ਅੰਬਾਲੇ ਤੋਂ ਆਏ ਹਾਂ। ਤੇ ਕਹਿੰਦਾ ਅਚਾਨਕ ਹੀ ਮੇਰੇ ਮੂੰਹ ਚੋਂ ਨਿਕਲਿਆ ਕਿ ਮੇਰੇ ਬੱਚੇ ਦੇ ਬੈਂਡ ਨਹੀਂ ਆਉਂਦੇ। ਤੇ ਅਸੀਂ ਸੋਚਿਆ ਕਿ ਚਲੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰਦੇ ਹਾਂ। ਤੇ ਉਹ ਬਜ਼ੁਰਗ ਕਹਿਣ ਲੱਗਾ, ਲੈ ਇਹ ਕਿੱਡੀ ਕੁ ਗੱਲ ਆ, ਬਾਬਾ ਜੀ ਭੇਜਣ ਤੇ ਆ ਜਾਣ ਤਾਂ ਬੈਂਡ ਛੱਡੋ, ਬਿਨਾਂ ਵੀਜ਼ੇ ਤੋਂ ਹੀ ਭੇਜ ਦਿੰਦੇ ਨੇ। ਤੇ ਅਸੀਂ ਰਸਤੇ 'ਚ ਸੋਚਦੇ ਆਏ ਕਿ ਉਹ ਬਜ਼ੁਰਗ ਦੇ ਕਹਿਣ ਦਾ ਕੀ ਮਤਲਬ ਕਿ ਬਿਨਾਂ ਬੈਂਡਾਂ ਤੋਂ ਹੀ ਬਾਹਰ ਭੇਜ ਦਿੰਦੇ ਨੇ। ਕਹਿੰਦਾ ਅਸੀਂ ਚੌਥਾ ਚੌਪਹਿਰਾ ਸਾਹਿਬ ਕੱਟਣ ਲਈ ਆਏ, ਜਿੱਥੇ ਪਹਿਲਾਂ ਬੈਠਦੇ ਸੀ ਉੱਥੇ ਹੀ ਬੈਠੇ ਚੌਪਹਿਰਾ ਸਾਹਿਬ ਕੱਟਣ ਲਈ। ਸਾਡੇ ਨਾਲ ਹੀ ਇੱਕ ਪਰਿਵਾਰ ਬੈਠਾ ਸੀ ਤੇ ਅਸੀਂ ਉਹਨਾਂ ਨੂੰ ਪੁੱਛਿਆ, ਭਾਈ ਸਾਹਿਬ ਤੁਸੀਂ ਕਿੱਥੋਂ ਆਏ ਹੋ? ਉਹਨਾਂ ਨੇ ਕਿਹਾ, ਅਸੀਂ ਅੰਬਾਲੇ ਤੋਂ ਆਏ ਹਾਂ। ਅਸੀਂ ਕਿਹਾ, ਚਲੋ ਇਹ ਤਾਂ ਬੜੀ ਵਧੀਆ ਗੱਲ ਏ, ਅਸੀਂ ਵੀ ਅੰਬਾਲੇ ਤੋਂ ਆਏ ਹਾਂ, ਇਕੱਠੇ ਹੀ ਚੱਲਾਂਗੇ ਵਾਪਸ। ਤੇ ਅਸੀਂ ਇਕੱਠੇ ਹੀ ਗਏ ਵਾਪਸ। ਉਹਨਾਂ ਨੇ ਕਿਹਾ ਕਿ ਅਸੀਂ ਕੈਨੇਡਾ ਤੋਂ ਆਏ ਹਾਂ। ਅਸੀਂ ਸੋਚਿਆ ਕਿ ਚਲੋ ਅਸੀਂ ਵਿਹਲੇ ਹਾਂ, ਚੌਪਹਿਰਾ ਸਾਹਿਬ ਹੀ ਕੱਟ ਲੈਂਦੇ ਹਾਂ। ਤੇ ਨਾਲ ਮੈਂ ਠੀਕ ਨਹੀਂ ਸੀ, ਮੈਂ ਅਰਦਾਸ ਕੀਤੀ ਸੀ ਕਿ ਬਾਬਾ ਦੀਪ ਸਿੰਘ ਜੀ ਮੈਨੂੰ ਠੀਕ ਕਰੋ, ਅਸੀਂ ਚੌਪਹਿਰਾ ਸਾਹਿਬ ਕੱਟਣ ਆਇਆ ਕਰਾਂਗੇ। ਉਹਨਾਂ ਨੇ ਕਿਹਾ ਕਿ ਅਸੀਂ ਅਗਲੀ ਵਾਰ ਵੀ ਜਾਣਾ ਹੈ ਤੇ ਚਲੋ ਆਪਾਂ ਅਗਲੀ ਵਾਰ ਵੀ ਇਕੱਠੇ ਹੀ ਚੱਲਾਂਗੇ। ਫਿਰ ਕਹਿੰਦੇ ਅਸੀਂ ਪੰਜਵੇਂ ਚੌਪਹਿਰਾ ਸਾਹਿਬ ਤੇ ਇਕੱਠੇ ਹੀ ਆਏ ਤੇ ਜਦੋਂ ਪਹੁੰਚੇ ਤਾਂ ਮੈਂ ਅਰਦਾਸ ਕੀਤੀ, ਬਾਬਾ ਜੀ ਹੁਣ ਪੰਜਵਾਂ ਚੌਪਹਿਰਾ ਸਾਹਿਬ ਹੋ ਗਿਆ, ਹੁਣ ਕਿਰਪਾ ਕਰੋ। ਤੇ ਕਹਿੰਦੇ ਅਸੀਂ ਵਾਪਸ ਆ ਰਹੇ ਸੀ ਤੇ ਉਸ ਪਰਿਵਾਰ ਨੇ ਪੁੱਛਿਆ, ਤੁਸੀਂ ਕਿਉਂ ਆਉਂਦੇ ਹੋ? ਤੇ ਮੈਂ ਦੱਸਿਆ ਕਿ ਮੇਰੇ ਬੇਟੇ ਨੇ ਤਿੰਨ ਚਾਰ ਵਾਰ ਆਈਲਟਸ ਕੀਤੀ ਹੈ ਤੇ ਇਹਦੇ ਬੈਂਡ ਨਹੀਂ ਆਉਂਦੇ, ਅਸੀਂ ਤਾਂ ਚੌਪਹਿਰਾ ਸਾਹਿਬ ਕੱਟਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ। ਤੇ ਫਿਰ ਉਹਨਾਂ ਨੇ ਕਿਹਾ ਕਿ ਸਾਡੀ ਬੇਟੀ ਆ, ਤੇ ਉਹ ਕਹਿੰਦੀ ਆ ਮੈਂ ਪੰਜਾਬ ਹੀ ਵਿਆਹ ਕਰਵਾਉਣਾ ਏ, ਚਲੋ ਆਪਣਾ ਕੂਣ ਸਹਿਣ ਤਾਂ ਬਣ ਹੀ ਗਿਆ ਏ ਤੇ ਤੁਹਾਨੂੰ ਚੰਗਾ ਲੱਗੇ ਤਾਂ ਆਪਾਂ ਰਿਸ਼ਤੇਦਾਰੀ ਬਣਾ ਲਈਏ। ਕਹਿੰਦੇ ਏਦਾਂ ਹੀ ਗੱਲਾਂ ਕਰਦੇ ਕਰਦੇ ਸਾਡਾ ਰਿਸ਼ਤਾ ਪੱਕਾ ਹੋ ਗਿਆ। ਬਾਬਾ ਜੀ ਦੇ ਦਰ ਤੇ ਜੋ ਅਰਦਾਸ ਕਰਕੇ ਆਏ ਤੇ ਬਾਬਾ ਜੀ ਨੇ ਸਾਡੀ ਸੁਣ ਲਈ, ਅਸੀਂ ਰਿਸ਼ਤੇਦਾਰ ਬਣ ਗਏ। ਤੇ ਪੰਜਵੇਂ chaupehra sahib ਤੇ ਬਾਬਾ ਜੀ ਨੇ ਸਾਡੀ ਅਰਦਾਸ ਸੁਣ ਲਈ। ਸਾਡਾ ਬੇਟਾ ਬਿਨਾਂ ਬੈਂਡਾਂ ਤੋਂ ਹੀ ਕੈਨੇਡਾ ਚਲਾ ਗਿਆ। ਇੰਨੀ ਜਲਦੀ ਸੁਣ ਲਈ Baba deep Singh ji ਨੇ ਸਾਡੀ। ਸੰਗਤ ਜੀ, Baba deep Singh ji ਸਭ ਦੀਆਂ ਅਰਦਾਸਾਂ ਸੁਣਦੇ ਨੇ। ਇੱਕ ਵਾਰੀ ਦਿਲ ਤੋਂ ਅਰਦਾਸ ਕਰਕੇ ਤਾਂ ਦੇਖੋ, ਇੱਕ ਵਾਰੀ ਬਾਬਾ ਜੀ ਨੂੰ ਦਿਲੋਂ ਯਾਦ ਕਰਕੇ ਤਾਂ ਦੇਖੋ, ਬਾਬਾ ਜੀ ਸਭ ਦੀਆਂ ਝੋਲੀਆਂ ਭਰਦੇ ਨੇ, ਸਭ ਦੀਆਂ ਅਰਦਾਸਾਂ ਸੁਣਦੇ ਨੇ, ਸਾਡੇ ਤੇ ਕਿਰਪਾ ਜ਼ਰੂਰ ਕਰਦੇ ਨੇ। ਬਹੁਤ ਸ਼ਕਤੀ ਹੈ Baba deep Singh ji ਵਿੱਚ, ਉਹ ਤਾਂ ਸਾਡੇ ਦਿਲਾਂ ਦੀਆਂ ਜਾਣਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।